ਚੱਕਾਂ ਵਾਲਾ ਜੂਤਾ ਚੱਕਾਂ ਵਾਲਾ ਔਰ ਮੇਰੇ ਵੀਰੋ ਜਤਿੰਦਰ ਜੌਹਲ ਹੋਣਾ ਦੇ ਵੱਲੋਂ ਰੁਪਿੰਦਰ ਦੀਆਂ ਤਿੰਨ ਰੇਡਾਂ ਇਕਵੰਜਾ ਹਜ਼ਾਰ ਦੀਆਂ ਪੈਣਗੀਆਂ।
ਬਹੁਤ ਸ਼ਾਨਦਾਰ ਕਬੱਡੀ ਇਸ ਸਮੇਂ ਦੋਦੇ ਵਾਲੇ ਰੁਪਿੰਦਰ ਨੇ ਪਾਈ ਹੈ। ਇਸ ਸਾਲ ਕੈਨੇਡਾ ਖੇਡਿਆ ਤੇ ਇਸ ਨੌਜਵਾਨ ਨੇ ਵੀ ਧੰਨ ਧੰਨ ਕਰਵਾ ਕੇ ਮੁੜਿਆ। ਉਹ ਦੇਖੋ ਟੱਕਰ ਹੋ ਗਈ, ਉਹ ਇੱਕ ਪਾਸੇ ਦੋਦੇ ਵਾਲੇ ਔਰ ਰੁਪਿੰਦਰ ਦੀ ਕਰੇ ਮੁੰਡਾ। ਪੁਆਇੰਟ ਆਪਣੀ ਖੇਡ ਕਲੱਬ ਦੇ ਰੁਪਿੰਦਰ ਸਿਆ। ਉਹ ਕਬੱਡੀ ਚੱਲੀ ਇਕਾਹਠ ਹਜ਼ਾਰ ਦੀ,
ਇਕਾਹਠ ਹਜ਼ਾਰ ਦੀ ਕਬੱਡੀ ਹੈ, ਇਕਾਹਠ ਹਜ਼ਾਰ ਦੀ ਕਬੱਡੀ ਹੈ।
ਸੁੱਖਾ ਚੱਕਾਂ ਵਾਲਾ ਸਾਡਾ ਵੀਰ ਤੇ ਜਤਿੰਦਰ ਜੌਲ ਹੋਣਾ ਵੱਲਿਓ ਬਿੱਲਿਆ ਇਕਾਹਠ ਹਜ਼ਾਰ ਦੀ ਕਬੱਡੀ ਪੈ ਗਈ।
ਇਕਾਹਠ ਹਜ਼ਾਰ ਦੀ ਕਬੱਡੀ ਹੈ। ਰੁਪਿੰਦਰ ਦੋਦੇਵਾਲ ਦੇ ਪਿਛਲੇ ਸਾਲ ਸੱਤਰ ਹਜ਼ਾਰ ਲੱਗਾ, ਇਕਾਹਠ ਹਜ਼ਾਰ ਦੀ ਕਬੱਡੀ ਹੈ। ਆਹ ਵੇਖਦੇ ਵੀ ਮੈਦਾਨ ਦੇ ਅੰਦਰ ਧੰਨ ਧੰਨ ਹੋਈ ਪਈ ਹੈ ਕਿ ਸੁਣ ਬਾਬੇ ਨਾਨਕ ਦੀ ਬਾਣੀ।
ਰੁਪਿੰਦਰ ਦੀ ਤੀਜੀ ਕੌਡੀ ਇਹ ਇਕਾਹਠ ਹਜ਼ਾਰ ਦੀ ਦੀ ਸੁੱਖਾ ਚੱਕਾਂ ਵਾਲਾ ਜਤਿੰਦਰ ਜੌਲ। ਇਹ ਭਰਾ ਕਹਿੰਦੇ ਆ ਕਬੱਡੀ ਪਝੱਤਰ ਹਜ਼ਾਰ ਦੀ।
ਪੰਜ ਹੋਰ ਪਲੱਸ ਕਰਦੇ ਲੜਤੋਂ ਵਾਲਿਆ, ਪੰਜ ਹੋਰ ਪਲੱਸ ਕਰਦੇ ਵੀਰ ਕਹਿੰਦੇ ਅੱਸੀ ਹਜ਼ਾਰ ਹੋਊਗਾ। ਆਹ ਵੇਖਦਾ ਪੰਜ ਹੋਰ
ਕਹਿੰਦੇ ਚੱਕਾਂ ਦੇ ਮੇਲੇ ਤੋਂ ਝੋਟਾ ਕਹਿੰਦੇ ਪੌਣਾ ਲੱਖ ਜਿੱਤ ਗਿਆ ਬਿੱਲਿਆ, ਪੌਣਾ ਲੱਖ ਗਿਆ, ਵੱਖਰਾ ਹੀ ਸਵਾਦ ਹੈ। ਪੌਣਾ ਲੱਖ ਸੁੱਖਾ ਚੱਕਾਂ ਵਾਲਾ ਜਤਿੰਦਰ ਜੌਲ।